ਦੇ ਇਕਲੌਤੇ ਭਰਾ ਨੇ ਧਮਕੀਆਂ ਤੋਂ ਡਰਦੇ ਮਾਰੇ ਖੁਦਕੁਸ਼ੀ ਕਰ ਲਈ ਹੈ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ ਸਸ਼ਕਲਜੀ ਤੁਸੀਂ ਕਰਸਨ ਜੈਵਿੰਸ ਕੇ ਮੈਂ ਹਾਂ ਪਰ ਦੀਪਕਾਰ ਦਾ ਚਾਰ ਭੈਣਾਂ ਦਾ ਇਕਲੌਤਾ ਭਰਾ ਜਿਸ ਨੇ ਪਿੰਡ ਦੇ ਕਿਸੇ ਸਖਸ਼ਤ ਸੀ ਪਤਨੀ ਦੇ ਵੱਲੋਂ ਪਹਿਲਾਂ ਤੋਂ ਉਸੇ ਨਾਲ ਮਾਰਕੁੱਟਾਈ ਕੀਤੀ ਜਾਂਦੀ ਤੇ ਉਸ ਤੋਂ ਬਾਅਦ ਜਾਨ ਨੂੰ ਮਾਰਨ ਦੀ ਧਮਕੀ ਦਿੱਤੀ ਜਾਂਦੀ ਹੈ ਜਿਸ ਦੇ ਚੱਲਦੇ ਉਹ ਮਾਨਸਿਕ ਤੌਰ ਤੇ ਇੰਨਾ ਕੁ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਜਾਂਦਾ ਹੈ ਕਿ ਨੌਜਵਾਨ ਹੈ ਜਿਹੜਾ ਖੁਦ ਹੀ ਜ਼ਹਿਰੀਲੀ ਦਵਾਈ ਪੀ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦਾ ਚਾਰੋਂ ਪੈਣਾ ਦਾ ਰੋ ਰੋ ਕੇ ਬੁਰਾ ਹਾਲ ਹੈ ਮਾਪਿਆਂ ਦਾ ਕੋਈ ਹਾਲ ਨਹੀਂ ਹੈ ਪੂਰੇ ਪਿੰਡ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਮੱਚੀ ਹੋਈ ਹੈ ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਭਾਵੁਕ ਕਰ ਦੇਣ ਵਾਲੀਆਂ ਜ਼ਰੂਰ ਦਿਖਾ ਦੇ ਤਾਂ ਮੈਂ ਪਾਰੇ ਪਿੰਡ ਦੀ ਰਹਿਣ ਵਾਲੀ ਆ ਤੇ ਮੇਰਾ ਭਰਾ ਘਰ ਆਇਆ ਸੀ ਇੱਕ ਕੁੜੀ ਨੂੰ ਲੈ ਕੇ ਪਤਾ ਨਹੀਂ ਕੌਣ ਸੀ ਤੇ ਆਇਆ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਕੁੜੀ ਤੇ ਜਵਾਈ ਉਹ ਸਾਡੇ ਘਰ ਆ ਗਏ ਢਕਰ ਕਾਂਦੇ ਮੈਂ ਗੇਟ ਖੋਲ੍ਹਦੀ ਮੈਂ ੱੱਕਾ ਮਾਰ ਕੇ ਪਰੇ ਸੁੱਟਦੀ ਆ ਸਿੱਧੀ ਅੰਦਰ ਜਾਂਦੀ ਮੇਰੇ ਪ੍ਰਾਣ ਮਾਰਦੀ ਕੁੱਟਦੀ ਆ ਉਹ ਕੁੜੀ ਨੇ ਵੀ ਕੁੱਟਦੀ ਬੜਾ ਮਾਰਦੀ ਆ ਆਪਾਂ ਛਡਾਉਣ ਦੀ ਕੋਸ਼ਿਸ਼ ਕੀਤੀ ਸਾਨੂੰ ੱੱਕਾ ਮਾਰਿਆ ਟੀ-ਸ਼ਰਟ ਪਾੜਦੀ ਮੇਰੀ ਬਾਹਾਂ ਤੇ ਵੀ ਨੇ ਨੂ ਲਾਇ ਬੜਾ ਛਡਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਨਤਮਕ ਮਾਰਨ ਮੂਰਨ ਦਾ ਬੜਾ ਮਾਰ ਆਇਆ ਉਹਨੂੰ ਮੇਰੇ ਭਰਾ ਨੂੰ ਉਹਨੂੰ ਡਾਰ ਗਿਆ ਬਹੁ ਤਨ ਮਾਰੀ ਦੇਣਾ ਡਰਦੇ ਮਰਨ ਦਵਾਈ ਖਾ ਲਈ ਤੋ ਮਰ ਗਿਆ ਉਸ ਦਿਨ ਉਹਦੇ ਸ਼ੰਭੀ ਸਾਲੀ ਹੈ ਜੀ ਸਰਵਨਾਂ ਹੀ ਉਹਦਾ ਕੀ ਕਰਦਾ ਫਾਦਰ ਨਾਸਰਜੀਤ ਰਾਜ ਜੀ ਉਹ ਟਿੱਪਰ ਚਲਾਉਂਦਾ ਪਿੰਡ ਦੇ ਮੁੰਡੇ ਦਾ ਹੀ ਟਿੱਪਰ ਚਲਾਉਂਦਾ ਸੀ ਉਹ ਮੇਰਾ ਬੇਡ ਦਾ ਨਾਮ ਸਰਵਨ ਕੁਮਾਰ ਪੁੱਤਰ ਸਜੀਤ ਰਾਜ ਦਾ ਸੀ ਮੈਂ ਆਪਣੇ ਕੰਮ ਤੇ ਡਿਊਟੀ ਤੇ ਗਿਆ ਹੋਇਆ ਸੀ ਮੇਰਾ ਪੇਡਾ ਘਰ ਆਇਆ ਘਰ ਆ ਤੇ ਮੈਨੂੰ ਨਹੀਂ ਪਤਾ ਮੈਂ ਆਪਣੇ ਡਿਊਟੀ ਤੇ ਗਿਆ ਹੋਇਆ ਤੇ ਮੇਰੇ ਬੱਚੇ ਘਰ ਹੀ ਉਹਦੇ ਪਿੰਡ ਦੇ ਪਿੰਡੇ ਕੁੜੀ ਤੇ ਉਹਨਾਂ ਨਾਲ ਜਵਾਈ ਆਗੇ ਸਿੱਧਾ ਘਰ ਆ ਕੇ ਉਹਨਾਂ ਮੇਰੇ ਬੇਟੇ ਨੂੰ ਕੁੱਟਿਆ ਤੇ ਧਮਕਾਇਆ ਅਤੇ ਅਤੇ ਉਹਨੂੰ ਧਮਕੀ ਦਿੱਤੀ ਗਈ ਤੇ ਮੈਂ ਤਨ ਤਨ ਬਾਹਰ ਨਿਕਲ ਜਾ ਤਾਂ ਸਾਰੇ ਪਰਿਵਾਰ ਤੁਹਾਡੇ ਨੂੰ ਐਸੀ ਖਤਮ ਕਰ ਦੇਣਾ ਆ ਉਹਨਾਂ ਦਾਦੇ ਹੋਏ ਸਲਫਾਜ਼ ਕੱਲ ਮੇਰਾ ਪੁੱਤਰ ਦੀ ਡੈਥ ਹੋ ਗਈ ਮੈਨੂੰ ਇਨਸਾਬ ਦਿੱਤਾ ਜਾਏ ਮੈਨੂੰ ਇਨਸਾਬ ਦਿੱਤਾ ਜਾਏ ਕਿੰਨੇ ਬੱਚੇ ਤਾਂ ਮੇਰੇ ਵਿੱਚ ਚਾਰ ਗੁੱਡੀਆਂ ਤੇ ਮੈਂ ਇਕੱਲਾ ਕਲਾ ਬੱਚਾ ਆਈ ਤੇ ਮੇਰਾ ਮੇਰੀ ਸਿਸ ਇਨਸਾਮ ਮੇਰੇ ਪਿੰਡ ਜੇ ਕੋਈ ਸੁਣਵਾਈ ਨਹੀਂ ਗਰੀਬ ਜਰਾ ਮੈਂ ਮੇਰੀ ਸੁਣਵਾਈ ਕੀਤੀ ਜਾਵੇ ਮੈਂ ਗਾਰਜਨਸੀ ਚ ਹਾਲਫਰ ਦਾ ਕੰਮ ਕਰਨਾ ਮਦਨਾਤ ਵੀ ਗੈਜੈਂਸ ਦੇ ਮੈਂ ਹਲਪੜਾ ਕੰਮ ਕਰਨਾ ਆ ਮੈਂ ਡੇਲੀ ਵੇਜ ਤੇ ਉੱਥੇ ਲੱਗਾ ਨਾ ਮੁੰਡੇ ਦੀ ਉਮਰ ਕਿੰਨੀ ਸੀ ਕੀ ਕਰਦਾ ਸੀ ਉਹ ਟਰੱਕ ਡਰਾਈਵਰ ਇਹਨਾਂ ਦਾ ਟਰੱਕ ਡਰਾਈਵਰ ਇਹਨਾਂ ਦਾ ਆਪਰੇਟਰ ਹੀ ਇਹਨਾਂ ਦਾ ਟਰੱਕ ਡਰਾਈਵਰ ਆਪਰੇਟਰ ਜਿਹੜਾ ਕੰਮ ਕਰਦਾ ਸੀ ਕੰਪਲੀਟ ਕਰਤੀ ਪੁਲਿਸ ਨੇ ਪੁਲਿਸਰ ਕੰਪਲੇਂਟ ਕਰ ਕਹਿੰਦਾ ਕਿ ਕਰ ਕੰਮ ਸੁਣਵਾਈ ਲਿਖਣ ਆਇਆ ਸੁਣਵਾਈ ਚੱਲ ਰਹੀ ਹੈ ਸਰ ਨੂੰ ਲਿਖਣ ਦੀ ਤੇ ਮੈਂ ਮੈਨੂੰ ਬੇਨਤੀ ਹੈ ਤੁਹਾਡੇ ਅੱਗੇ ਕਿ ਮੇਰੇ ਨੂੰ ਸੁਣਵਾਈ ਕੀਤੀ ਜਾਏ ਮੇਰੇ ਦੀ ਪੁਲਿਸ ਨੇ ਕਾਰਵਾਈ ਹੈ ਇਹ ਤੱਕ ਹਾਂ ਕਾਰਵਾਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਸੋ ਨਾ ਸਮਝਦਾ ਟਾਈਮ ਆ ਸਾਰਾ ਰਹਿਤਾ ਕਿ ਕੋਈ ਕਾਰਵਾਈ ਨਹੀਂ ਹੋਈ ਸਾਰੇ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਨਾ ਕਿ ਸਾਡੇ ਦੋਸਤਿਆਂ ਦੇ ਸਬੰਧ ਸਖਤ ਕੋਈ ਕਾਰਵਾਈ ਆਏ ਤਾਂ ਸਾਨੂੰ ਗਰੀਬ ਨੂੰ ਨੁਸਾਫ ਦੋਆ ਜਾਏ